ਵੀ ਯਾਰ ਇਕੱਠੇ ਤਾਂ ਹੁੰਦੇ ਨੇਗੇ ਇਹ 25 25 ਬੰਦੇ ਨੇ, ਕਿਉਂ ਇਕੱਠੇ ਹੁੰਦੇ ਇਹ? ਜਦ ਮੁੱਦਾ ਇੱਕ ਆਪਣਾ ਜਾਂ ਮੁੱਦਾ ਇੱਕ ਹੈ, ਸਾਂਝਾ ਹੈ, ਫਿਰ ਇਕੱਠੇ ਹੋਣ ਦੀ ਲੋੜ ਆਪਾਂ ਨੇ ਇਹਨਾਂ ਨੂੰ। ਜੇ ਆਪਾਂ ਰਾਜ ਦੇ ਭਾਗ ਦੇ ਨਸ਼ਾ ਕੇ ਗਲਤ ਕੰਮ ਕਰਦਾ ਕੋਈ, ਦੇਖੋ ਹੁਣ ਆਪਣੇ ਸਾਹਮਣੇ ਬਣਾਓ ਕੇ ਨਾਲ ਕਿਸੇ ਦਾ ਵਰਤਾਰਾ ਪਰਮਾਤਮਾ ਵਰਤਾ ਰਿਹਾ।
ਪੰਜਾਬ ਦੇ ਲੋਕ ਜਿਹੜੇ ਇਤਿਹਾਸ ਪੜ੍ਹਦੇ ਨੇ, ਉਹ maharaja ranjit singh ਦੇ ਰਾਜ ਨੂੰ ਯਾਦ ਕਰਦੇ ਨੇ, sikh raaj ਨੂੰ ਯਾਦ ਕਰਦੇ ਨੇ। ਉਹੋ ਜਿਹੀਆਂ ਚੀਜ਼ਾਂ ਉਮੀਦ ਰੱਖਦੇ ਦੁਬਾਰਾ ਆਉਣਗੀਆਂ?
ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਜਾਨ ਸੱਚੇ ਪਾਤਸ਼ਾਹ ਕਿਰਪਾ ਕਰੋ, ਆਵੇ, ਲੋੜ ਬਹੁਤ ਹੈ। ਜੇ ਕੋਈ ਇੱਕ ਬੰਦਾ ਤਾਂ ਮਰਨ ਦੇ ਕਿਨਾਰੇ ਬੈਠਾ ਵਿਚਾਰਾ, ਮੰਗ ਤਾਂ ਉਹਦੀ ਵੀ ਇਹੀ ਹੈ, ਜਿਹੜੇ ਸਾਰੇ 32 33 ਜਥੇਬੰਦੀਆਂ ਨੇ ਜੋ ਮੰਗ ਉਹਨਾਂ ਦੀ ਉਹੀ ਮੰਗ ਤੇ ਉਹ ਬੈਠੇ ਨੇ।
ਅੰਕਲ ਜੀ, ਕੀ ਨਾਮ ਹੈ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਠੀਕ ਹੈ।
ਪਿੰਡ ਮਾਜਰਾ।
ਠੀਕ ਹੈ। ਅੰਕਲ ਜੀ, ਜਿਵੇਂ ਹੁਣ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਨੇ, ਹਾਲਤ ਗੰਭੀਰ ਹੈ, ਤਾਂ ਕਿੰਨੇ ਕੁ ਲੋਕ ਜਾ ਰਹੇ ਨੇ ਤੁਹਾਡੇ ਉੱਧਰੋਂ ਹੁਣ?
ਦੇਖੋ, ਲੋਕਾਂ ਦੀ ਜਾਣ ਨਾ ਜਾਣ ਚਾਹੀਦੀ, ਸਰਕਾਰ ਦਾ ਆਪਣਾ ਫਰਜ਼ ਬਣਦਾ ਹੈ ਵੀ ਇਹਦਾ ਜਿਹੜਾ ਡਿਸਪਿਊਟ ਪੈ ਨੇ ਇਹਨੂੰ ਨੇਪਰੇ ਚਾੜਨਾ। ਜਿਹੜਾ ਅੰਨ ਦੇਵਤਾ ਹੈ, ਜਿਹੜੇ ਪਿੱਛੇ ਇਹਨਾਂ ਨੇ ਜੀਰੀ ਨਹੀਂ ਰੋਲੀ ਆ, ਫਸਲਾਂ ਤੇ ਮੂੰਹ ਮੋੜ ਲਿਆ ਸਰਕਾਰ ਨੇ। ਜੇ ਅੰਨ ਨੇ ਮੂੰਹ ਮੋੜ ਲਿਆ, ਲੋਕਾਂ ਤੋਂ ਅੰਨ ਨਾ ਹੋਇਆ ਜਾਂ ਘਟ ਗਿਆ, ਇਹ ਲੋਕ ਕੀ ਖਾਣਗੇ ਫਿਰ? ਇਹ ਅੱਗੇ ਪੁਰਾਣੇ ਬਜ਼ੁਰਗ ਜਦ ਫਸਲ ਬੀਜਦੇ ਤੇ ਨਾ ਜੀ, ਉਹ ਕਹਿੰਦੇ ਵੀ ਚਿੜੀ ਦਾ ਭਾਗ, ਜਨੌਰ ਦਾ ਭਾਗ, ਰਾਹੀ ਦਾ, ਪਾਲੀ ਦਾ ਭਾਗ, ਵੀ ਸੱਚੇ ਪਾਤਸ਼ਾਹ ਅਨਾਜ ਜੰਮੇ, ਸਾਡੀ ਭੁੱਖ ਮਿਟੇ ਸਭ ਦੀ। ਹੁਣ ਅੰਨ ਪਰਮਾਤਮਾ ਦੇ ਰਿਹਾ ਹੈ, ਇਹ ਇਹਨਾਂ ਨੇ ਰੋਲਤਾ। ਅੰਨ ਦੇਵਤਾ ਹੈ, ਜੇ ਆਪਾਂ ਨੂੰ ਇੱਕ ਦਿਨ ਰੋਟੀ ਨਾ ਮਿਲੇ, ਲਾਉਣ ਦਾ ਕੀ ਬਣੂਗਾ? ਜਿਹੜਾ ਆਪਣੇ ਇਹ ਪਾਲਿਸੀ ਘੜਤਾਂ ਨੇ ਅਧਿਕਾਰੀ ਲਾ ਲਓ, ਸਾਰੇ ਪੁਲਿਸ ਵਾਲੇ ਉਹ ਲਾ ਲਓ, ਆਪਣੇ ਪ੍ਰਸ਼ਾਸਨ ਢਾਂਚਾ ਇੰਨਾ ਹੈਗਾ ਸਾਰਾ, ਮੰਤਰੀ ਸ਼ੰਤਰੀ ਲਾ ਲਓ ਚਾਹੇ, ਜਿਹੜੇ ਪਾਲਿਸੀਆਂ ਬਣਾਉਂਦੇ ਨੇ ਬੈਠੇ ਸੈਕਟਰੀਏਟਾਂ 'ਚ, ਏਸੀ ਕਮਰਿਆਂ 'ਚ, ਉੱਥੇ ਫਿਰ ਇਹ ਸਵੇਰੇ ਖਾਣਾ ਖਾ ਕੇ ਬਾਅਦ 'ਚ ਫਿਰ 2 ਘੰਟੇ ਬਾਅਦ ਉਹ ਵੀ ਭਾਲਦੇ ਨੇ ਵੀ ਚਾਹ ਨਾਲ ਬਿਸਕੁਟ ਆਉਣ। ਬਿਸਕੁਟ ਕਾਹਦੇ ਬਣਦੇ ਨੇ? ਬਿਸਕੁਟ ਪਕੌੜੀ ਕਾਹਦੀ ਬਣਦੀ ਹੈ? ਆਟੇ ਦੇ ਬਣਦੇ ਨਾ। ਆਟਾ ਕਿੱਥੋਂ ਬਣਦਾ? ਅਨਾਜ ਚੋਂ, ਕਣਕ ਚੋਂ। ਜੇ ਇਹ ਇੱਧਰ ਜੇ ਨਾ ਕਹਿੰਦੇ ਆਪਾਂ ਨੇ ਕਿਸੇ ਨੂੰ ਦੁਰਾ ਫੂਹ ਕਰਦੇ ਕਿਸੇ ਨੂੰ ਪਰਾਂ, ਉਹ ਬੰਦਾ ਆਪਣੇ ਕੋਲ ਨਹੀਂ ਆਉਂਦਾ ਮੁੜ ਕੇ ਵੀ ਸਾਨੂੰ ਤਾਂ ਇਹ ਤਰਕਾਰ ਦਾ। ਇਹ ਜੇ ਅੰਨ ਦੇਵਤਾ ਨੂੰ ਅੰਨ ਦੇਵਤਾ ਆਪਾਂ ਨਮਸਕਾਰ ਕੇ ਰੋਟੀ ਖਾਂਦੇ ਵੀ ਸੱਚੇ ਪਾਤਸ਼ਾਹ ਸ਼ੁਕਰ ਸਾਨੂੰ ਦੇਈ, ਪਰਮਾਤਮਾ ਨੂੰ ਦੇਈ। ਇਹਨਾਂ ਨੇ ਉੱਧਰੋਂ ਮੂੰਹ ਮੋੜ ਲਿਆ।
ਨਹੀਂ, ਮਤਲਬ ਇੱਕ ਸਰਕਾਰ ਰੋਲ ਰਹੀ ਹੈ ਜਾਂ ਫਿਰ ਇੱਧਰ ਵੀ ਜਿਹੜੇ ਮਤਲਬ ਜਥੇਬੰਦੀਆਂ ਨਹੀਂ ਜਾ ਰਹੀਆਂ, ਉਹਨਾਂ 'ਚ ਵੀ ਕਮੀਆਂ ਨੇ?
ਮੈਂ ਜਿੱਥੇ ਮੈਂ ਚਲੋ ਉਹ ਢਾਂਚੇ ਬਣੇ ਨੇ ਆਪ, ਚਲੋ ਕੋਈ ਮਾੜਾ ਮੋਟਾ ਹੋ ਸਕਦਾ ਆਪਸ ਇਹਨਾਂ ਦਾ ਮਾੜਾ ਮੋਟਾ ਉਨੀਕੀ ਕੋਈ ਡਿਸਪਿਊਟ ਮਾੜਾ ਮੋਟਾ ਜਾਂ ਨਹੀਂ ਮਤਭੇਦ ਹੋ ਸਕਦੇ ਬੰਦੇ, ਪਰ ਸਰਕਾਰ ਦਾ ਫਰਜ਼ ਬਣਦਾ, ਸਰਕਾਰ ਮਾਈ ਬਾਪ ਆਪਣੀ। ਜਿਹੜਾ ਮੋਦੀ ਸਾਹਿਬ ਨੇ ਆਪਣੇ ਸਰਕਾਰ ਜੋ ਪ੍ਰਧਾਨ ਮੰਤਰੀ ਨੇ, ਉਹਦੀ ਡਿਊਟੀ ਬਣਦੀ, ਉਹਦਾ ਫਰਜ਼ ਬਣਦਾ ਉਹਦਾ। ਜੇਕਰ ਆਪਣੇ ਸਾਰੇ ਰੂਲ ਬਣੇ ਹੋਏ ਨੇ ਵੀ ਤੁਸੀਂ ਰੂਲਾਂ ਮੁਤਾਬਕ ਆਪਣਾ ਜਿਹੜਾ ਹੱਕ ਬਣਦਾ ਦਿਓ, ਤੁਸੀਂ ਜੇ ਹੱਕ ਬਣਦਾ ਤਾਂ ਜਾਇਜ਼ ਦਿਓ। ਜਾਂ ਆਪਾਂ ਸਹੂਲਤ ਭਾਲਦੇ ਆਂ, ਸਾਨੂੰ ਸਹੂਲਤ ਮਿਲੇ, VIP culture ਮਿਲੇ, ਉਹ ਵਿਚਾਰੇ ਆਪਦਾ ਅੰਨ ਮਜਬੂਰੀ ਤਾਂ ਦੇਖੋ ਵੀ ਲਾ ਦੇ ਆਪਾਂ ਸੁਣਦੇ ਆ ਵੀਡੀਓਆਂ 'ਚ ਬਈ ਉਹ ਜਿਹੜੇ ਬੜੇ ਲੈਣ ਲਾਉਣੇ ਬੜੇ ਜਿਹੜੇ ਉਹ ਨੇ ਆਪਣੇ ਕੰਪਨੀ ਵਾਲੇ ਨਾਲ ਸਾਂਭ ਲਓ, ਅੰਬਾਨੀ ਅਡਾਨੀ ਆਰਾ ਵਗੈਰਾ, ਜੋ ਸੁਣਦੇ ਆਪਾਂ ਮੀਡੀਆ 'ਚ ਵੀ ਉਹਨਾਂ ਦੇ ਪੱਖ ਪੂਰਦੇ ਜ਼ਿਆਦੇ ਉਹ ਵੀ ਕਿਸਾਨੀ ਸੁਣੋ ਗੱਲ ਇੱਕ, ਆਪਣੇ ਹਜ਼ਾਰਾਂ ਪਿੰਡ ਆ ਪੰਜਾਬ 'ਚ, ਚਲੋ ਇੰਡੀਆ ਦਾ ਲੱਖਾਂ 'ਚ ਸਮਝ ਲਓ ਤੁਸੀਂ। ਸਾਡੇ ਪਿੰਡ 'ਚ ਵੀ ਇਹਦੇ 15 ਬੰਦੇ ਵੀ ਜੇ ਜਿਹੜੇ ਨੌਕਰੀਆਂ ਦਾ ਸਾਂਝ ਕਰਦੇ, ਜਿਹੜੇ ਸੀਰ ਕਰਦੇ ਨੇ, ਉਹਦੇ ਮਿਲਾ ਲੱਖ ਦੇ ਉੱਪਰ ਮਹੀਨੇ ਸਾਲ ਦੀ ਇਨਕਮ ਲੈਂਦੇ ਨੇ ਉਹ। 1.5 ਸਾਲ ਲੱਖ ਲਾ ਲਓ, ਲੱਖ 1.5 ਲੱਖ ਲਾ ਲਓ, ਵੀ ਤਕਰੀਬਨ 15,000 ਰੁਪਏ ਮਹੀਨਾ ਤਾਂ ਇਨਕਮ ਬਣਦੀ ਹੋ। ਚਲੋ ਮਾਰੀ ਕਿਰਪਾ ਨਾਲ, ਹਾਂਜੀ ਹਾਂ। ਉਹ 15,000 ਰੁਪਏ ਜਿਹੜੇ ਖੇਤੀ ਦੇ ਨੇ ਡਿਪੈਂਡ ਸਾਰੇ ਖੇਤੀ ਨਾਲ, ਜੇ ਖੇਤੀ ਚੱਲੂਗਾ ਆਪਣੀ ਤਾਂ ਉਹ ਵੀ ਵਿਚਾਰੇ ਸਾਰੇ ਕਰਨਗੇ ਮਿਹਨਤ ਮਸ਼ੱਕਤ, ਰਲ ਮਿਲ ਕੇ ਭਾਈਚਾਰਾ ਮਜ਼ਬੂਤ ਸਾਰੇ। ਜੇ ਆਪਾਂ ਨੇ ਤੁਸੀਂ ਲਾਭ ਲਾ ਲਓ ਵੀ ਇਹ ਤਾਂ 15,000 ਮਹੀਨਾ ਦਿੰਦੇ ਨੇ ਜ਼ਿਮੀਂਦਾਰ, ਉੱਧਰ ਚੱਲ ਰਲ ਕੇ ਖੇਤੀ ਕਰਦੇ ਸਾਰੇ ਸਾਂਝੀ ਰਲ ਕੇ। ਜਿਹੜੇ ਆਪਣੇ ਸਰਕਾਰੀ ਜਾਂ ਪ੍ਰਾਈਵੇਟ ਅਦਾਰੇ ਨੇ, ਸਕੂਲ ਕਾਲਜ ਲਾ ਲਓ ਜਾਂ ਆਪਣੇ ਤੁਸੀਂ ਹਸਪਤਾਲ ਲਾ ਲਓ ਪ੍ਰਾਈਵੇਟ, ਉਹ ਕੀ ਦਿੰਦੇ ਨੇ ਆਪਾਂ ਨੂੰ ਬੱਚਿਆਂ ਨੂੰ? ਬੱਚੇ ਬੀਐਡ ਨੇ, ਕੁਆਲੀਫਾਈਡ ਨੇ ਸਾਰੇ, ਕੋਈ 8,000, ਕੋਈ 7,000, 10,000 ਮਸਾਂ ਦਿੰਦੇ ਨੇ। ਫਿਰ ਬੰਦੇ ਤਿਆਰ ਹੋ ਕੇ ਜਾਣਾ ਘਰੋਂ। ਇੱਥੇ ਤਾਂ ਜ਼ਿਮੀਂਦਾਰ ਉੱਠ ਕੇ ਖੇਤ ਜਾ ਵੜਨਾ ਨੇ, ਕੋਈ ਐਂ ਨਹੀਂ ਵੀ ਫਾਰਮੈਲਿਟੀ ਕਰਨੀ ਤਿਆਰ ਹੋਣਾ ਆਪਾਂ, ਖਰਚਾ ਪਾਣੀ ਕੋਈ ਐਕਸਟਰਾ ਨਹੀਂ ਹੁੰਦਾ। ਵੀ ਜੇ ਖੇਤੀ ਚੱਲੂਗੀ ਤਾਂ ਇਹ ਸਾਰੇ ਕਿੰਨੇ ਧੰਦੇ ਚੱਲਦੇ ਨੇ ਖੇਤੀ ਦੇ ਨਾਲ, ਤੁਸੀਂ ਆਪ ਹਿਸਾਬ ਲਾ ਲਓ। ਕੋਈ ਵਿਚਾਰਾ ਸਪੇਅਰ ਪਾਰਟ ਵਾਲਾ, ਕੋਈ ਬੀਜਾਂ ਦਿਹਾੜੀ, ਕੋਈ ਬੀਜਾਂ ਵਾਲਾ, ਕੋਈ ਲੋਹੇ ਵਾਲਾ, ਦਾਤੀ ਖੁਰਪਾ ਲਾ ਲਓ, ਹੋਰ ਮਸ਼ੀਨਰੀ ਦੇ ਲਾ ਲਓ ਤੁਸੀਂ ਜਿੰਨੇ ਹੈਗੇ, ਵੀ ਬਹੁਤ ਜ਼ਿਆਦਾ ਡਿਪੈਂਡ ਹੈ। ਵੀ ਇਹਨੂੰ ਤਾਂ ਥੋੜ੍ਹਾ ਬਹੁਤਾ ਕਿਸਾਨੀ ਨੂੰ ਔਰ ਖੇਤੀ ਨੂੰ ਕਰਨਾ ਚਾਹੀਦਾ ਪ੍ਰਫੁੱਲਤ ਸਰਕਾਰ ਨੂੰ, ਸਾਰੇ ਕੰਮ ਛੱਡ ਕੇ। ਹੋਰ ਸੁਣਦੇ ਆਪਾਂ ਵੀ ਇੰਨੇ ਜੇ ਕੋਈ ਘਾਟੇ ਚਲੀ ਜਾਵੇ ਕੰਪਨੀ ਯਾਰ, ਉਹਨਾਂ ਦਾ ਕਿੰਨਾ ਦਿੰਦੇ ਨੇ ਜੀ, ਸਬਸਿਡੀ ਦਿੰਦੇ ਨੇ ਉਹਨਾਂ ਨੂੰ, ਕਰਜ਼ਾ ਮਾਫ ਕਰ ਦਿੰਦੇ ਨੇ। ਵੀ ਇਹਨਾਂ ਕੰਨੀ ਧਿਆਨ ਦੇਣਾ ਫਰਜ਼ ਬਣਦਾ ਸਰਕਾਰ ਦਾ, ਇਹ ਸਰਕਾਰ ਦੀ ਮੁੱਢਲੀ ਡਿਊਟੀ ਬਣਦੀ ਹੈ। ਵੀ ਉਹ ਜਿਹੜੇ ਇੱਧਰ ਤਾਂ ਬਹੁਤ ਜ਼ੋਰ ਲਾਤਾ ਇਹਨਾਂ ਨੇ ਕਿਸਾਨੀ ਨੂੰ ਫੇਲ ਕਰਨ ਵਾਸਤੇ, ਜਿੱਥੇ ਜਿਹੜੀ ਡਿਊਟੀ ਬਣਦੀ ਆ, ਮੋਰਲ ਡਿਊਟੀ ਬਣਦੀ ਆ ਸਰਕਾਰ ਦੀ, ਸਿੱਖਿਆ ਸਿਹਤ ਫਰੀ ਹੁੰਦੀ ਸੀ ਯਾਰ, ਆਪਣਾ ਸੰਵਿਧਾਨ ਹੋਂਦ 'ਚ ਆਇਆ, ਆਪਣਾ ਸੰਵਿਧਾਨ ਹੋਂਦ 'ਚ ਆਇਆ ਜਦ ਸਿੱਖਿਆ ਸਿਹਤ ਫਰੀ ਤੀ, ਕਿ ਮੁੱਢਲੀ ਲੋੜ ਹਰੇਕ ਇਨਸਾਨ ਦੀ ਇਹ। ਹੁਣ ਗਰੀਬ ਬੰਦਾ ਨਾ ਤਾਂ ਇਲਾਜ ਕਰਾ ਸਕਦਾ, ਨਾ ਬੱਚੇ ਪੜ੍ਹਾ ਸਕਦਾ। ਤੇ ਕਿ ਇਹ ਸਰਕਾਰਾਂ ਦਾ, ਇਹ ਮੋਰਲ ਸਰਕਾਰ ਦਾ ਫਰਜ਼ ਬਣਦਾ ਅਸਲੀ ਤਾਂ ਵੀ ਇਹ ਕੰਮ ਦੇਣ, ਇਹਦੇ ਧਿਆਨ ਨਹੀਂ ਹੋ ਪਾਸੇ ਪੈ ਗਏ। ਮੈਨੂੰ ਤਾਂ ਲੱਗਦਾ ਵੀ ਇਹ ਵੋਟਾਂ ਦੇ ਸਟੰਟ ਲਾ ਲਓ ਸਾਰੇ, ਵੀ ਇਹ ਜਿਹੜੇ ਤੁਸੀਂ ਕਹਿੰਦੇ ਵੀ ਧੜੇਬੰਦੀਆਂ ਹੋ ਗਈਆਂ ਵੱਧ, ਕਿਸੇ ਨਾ ਕਿਸੇ ਰੂਪ 'ਚ ਰਾਜਨੀਤਿਕ ਥੋੜ੍ਹਾ ਬਹੁਤਾ ਪ੍ਰਭਾਵ ਲੱਗਦਾ ਵੀ ਇਹੀ ਕਾਰਨ ਹੋ ਸਕਦਾ। ਜੇ ਕੋਈ ਇੱਕ ਬੰਦਾ ਤਾਂ ਮਰਨ ਦੇ ਕਿਨਾਰੇ ਬੈਠਾ ਵਿਚਾਰਾ, ਮੰਗ ਤਾਂ ਉਹਦੀ ਵੀ ਇਹੀ ਹੈ, ਜਿਹੜੇ ਸਾਰੇ 32 33 ਜਥੇਬੰਦੀਆਂ ਨੇ ਜੋ ਮੰਗ ਉਹਨਾਂ ਦੀ ਉਹੀ ਮੰਗ ਤੇ ਉਹ ਬੈਠੇ ਨੇ ਧਰਨੇ ਤੇ।
ਮੇਰਾ ਸਵਾਲ ਉਹੀ ਆ ਬਾਬਾ ਜੀ ਫਿਰ ਵੀ ਜੇ MSP ਜਾਂ ਜਿਹੜੀਆਂ 13 ਮੰਗਾਂ ਨੇ ਜੇ ਉਹ ਹੱਲ ਹੁੰਦੀਆਂ ਨੇ, ਫਾਇਦਾ ਤਾਂ ਉਹਨਾਂ ਨੂੰ ਵੀ ਹੋਣਾ ਨਾ, ਫਿਰ ਉਹਨਾਂ ਦੀ ਮਜਬੂਰੀ ਕੀ ਹੈ?
ਸਾਰੇ ਸਾਰੇ ਸਾਰੇ
ਜਿਹੜੀਆਂ 30 ਤੋਂ ਜ਼ਿਆਦਾ ਕਿਸਾਨ ਜਥੇਬੰਦੀਆਂ ਨਹੀਂ ਜਾ ਰਹੀਆਂ, ਮਜਬੂਰੀ ਕੀ ਹੈ ਵੀ ਉੱਥੇ ਜਾ ਨਹੀਂ ਰਹੇ?
ਮੈਨੂੰ ਤਾਂ ਲੱਗਦਾ ਵੀ ਸੁਣੋ ਗੱਲ ਤੁਹਾਨੂੰ, ਇਹ ਨਾ ਜਿਹੜੀ ਹੰਕਾਰ ਦੀ ਭਾਵਨਾ ਦਿਸਦੀ ਹੈ, ਹੰਕਾਰ ਦੀ, ਵੀ ਕਹਿੰਦੇ ਇਕੱਲਾ ਇਹਦੇ ਜਿਹੜੇ ਜਥੇਬੰਦੀਆਂ ਦੋ ਚਾਰ ਲਾ ਲਓ ਵੀ ਇਹਨਾਂ ਦੇ ਸਿਰ ਨਾਲ ਸਿਰ ਬੰਨ ਜਾਵੇ ਵੀ ਅਸੀਂ ਪਿੱਛੇ ਰਹਿ ਜਾਂਗੇ ਫਿਰ।
ਪੈਸੇ ਪੂਸੇ ਦਾ ਮਾਮਲਾ ਤਾਂ ਨਹੀਂ ਕੋਈ?
ਨਹੀਂ, ਉਹ ਤਾਂ ਦੇਖੋ ਆਪਾਂ ਬਿਨਾਂ ਸਬੂਤਾਂ ਦੇ ਕਹਿਣ ਨਹੀਂ ਜਿਹੜਾ ਔਖਾ ਲੱਗਦਾ। ਉਹ ਜੋ ਮੈਨੂੰ ਲੱਗਦਾ ਨਾ ਕਈ ਵਾਰੀ ਹੁੰਦਾ ਵੀ ਚੌਧਰ ਤੇ ਭੁੱਖ ਹੁੰਦੇ ਵੀ ਸਾਡੀ ਨਹੀਂ, ਅਸੀਂ ਚਮਕੀ, ਸਾਡੀ ਨਹੀਂ ਮੰਨੀ ਗਈ, ਅਸੀਂ ਮੂਹਰੇ ਜਾਈਏ, ਉਹ ਮੂਹਰੇ ਚਲੇ ਗਏ। ਜਦ ਮੰਗ ਇੱਕ ਫਿਰ ਇੱਕ ਹੋਣਾ ਚਾਹੀਦਾ। ਜਿਹੜੀਆਂ ਤੁਸੀਂ ਕਹਿੰਦੇ ਵੀ ਲੋਕ ਜਾਂਦੇ ਨਹੀਂ, ਲੋਕ ਤਾਂ ਹੀ ਥੋੜ੍ਹੇ ਜਿਹੇ ਠੰਡੇ ਹੋਏ ਬੈਠੇ ਨੇ ਵੀ ਯਾਰ ਇਕੱਠੇ ਤਾਂ ਹੁੰਦੇ ਨੇਗੇ ਇਹ 25 30 ਬੰਦੇ ਨੇ, ਕਿਉਂ ਇਕੱਠੇ ਹੁੰਦੇ ਇਹ? ਜਦ ਮੁੱਦਾ ਇੱਕ ਆਪਣਾ, ਜਾਂ ਮੁੱਦਾ ਇੱਕ ਹੈ ਸਾਂਝਾ ਹੈ, ਫਿਰ ਇਕੱਠੇ ਹੋਣ ਕੇ ਵਿਗਾੜ ਆਪਾਂ ਨੇ ਇਹਨਾਂ ਨੂੰ।
ਇੱਕ ਤੁਸੀਂ ਸੁਣਿਆ ਹੋਣਾ ਹੈ, SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਗਾਲਾਂ ਕੱਢੀਆਂ ਨੇ, ਬੜੀ ਭੱਦੀ ਸ਼ਬਦਾਵਲੀ ਬੋਲੀ ਹੈ। ਐਡੀ ਵੱਡੀ ਧਾਰਮਿਕ ਸੰਸਥਾ ਜਿਹੜੀ ਐਸੇ ਗੁਰਦੁਆਰਿਆਂ ਦਾ ਪ੍ਰਬੰਧ ਚਲਾ ਰਹੇ ਨੇ, ਉਹਦੇ ਪ੍ਰਧਾਨ ਨੇ, ਉਹਨਾਂ ਦੇ ਮੂੰਹ ਚੋਂ ਠੀਕ ਸੀਗਾ ਸਿੱਧੀਆਂ ਗਾਲਾਂ ਕੱਢ ਰਹੀਆਂ, ਉਹ ਵੀ ਇੱਕ ਔਰਤ ਨੂੰ?
ਮੈਂ ਤਾਂ ਇਹ ਕਹਿੰਦਾ ਜੀ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜੀ ਸਮੱਤ ਬਖਸ਼ੋ, ਸਾਰਿਆਂ ਨੂੰ ਏਕਾ ਬਖਸ਼ੋ, ਥਪਾਕ ਬਖਸ਼ਣ ਪਰਮਾਤਮਾ। ਮਿਲਾ ਦੀ ਜਿਹੜੀ ਨਾ ਟਾਈਮ ਮਾੜਾ ਆ ਗਿਆ, ਉਹਦੇ ਲੱਛਣ ਲਿਖਦੇ ਨੇ, ਸਾਰੇ ਦਿਖਦੇ ਨੇ, ਜਿਹੜਾ ਇੰਨਾ ਫੁੱਟਾ ਪੈ ਗਿਆ ਆਪਸ ਉਧਰ ਉਧਰ ਜੀ।
ਵੀ ਚਲੋ ਕੋਈ ਉੱਤੇ ਹਮਲਾ ਬੋਲਣਾ ਹੈ, ਕਿਸੇ ਹੋਰ ਸ਼ਬਦਾਂ ਰਾਹੀਂ ਬੋਲਿਆ ਜਾ ਸਕਦਾ ਹੈ, ਹਨਾ, ਕੁਛ ਮਾੜਾ ਚੰਗਾ ਕਿਹਾ ਜਾ ਸਕਦਾ, ਪਰ ਗਾਲਾਂ ਕੱਢਣੀਆਂ ਸਿੱਧੀਆਂ ਮਾਵਾਂ ਭੈਣਾਂ ਦੀਆਂ, ਉਹ ਠੀਕ ਹੈ?
ਨਹੀਂ, ਗਾਲਾਂ ਤਾਂ ਨਹੀਂ ਸੁਣੀਆਂ, ਇਸ ਤਾਂ ਨਹੀਂ ਦੇਖੋ ਸੁਣੀਆਂ। ਐਸਾ ਕਹਿੰਦੇ ਵੀ ਚਲੋ ਵੀ ਠੀਕ ਬੋਲਣਾ ਚਾਹੀਦਾ, ਆਪ ਸਭ ਤੋਂ ਕਿਸੇ ਨੂੰ ਪ੍ਰਤੀ ਵਰਤਣਾ ਚਾਹੀਦਾ ਕਿਸੇ ਪ੍ਰਤੀ ਵੀ, ਪਰ ਮੈਂ ਤਾਂ ਇਹੀ ਕਹਿੰਦਾ ਪਰਮਾਤਮਾ ਸਮੱਤ ਬਖਸ਼ੇ ਇਹਨਾਂ ਨੂੰ ਸਾਰਿਆਂ ਨੂੰ ਵੀ, ਗੁਰਸਿੱਖੀ ਬਖਸ਼ੇ ਪਰਮਾਤਮਾ, ਪਿਆਰ ਨਾਲ ਰਹਿਣ ਸਾਰੇ, ਵੀ ਜਿਹੜਾ ਡਿਸਪਿਊਟ ਪੈ ਗਿਆ ਘਰੇਲੂ ਮਾੜਾ, ਇਹ ਰਲ ਕੇ ਨਾ ਜਾਣਾ, ਸਾਨੂੰ ਪਿਆਰ ਰਹਿਣਾ ਚਾਹੀਦਾ। ਘਰੇਲੂ ਲੜਾਈ ਮਾੜੀ ਹੁੰਦੀ ਹੈ।
ਹੁਣ ਸ਼ਹੀਦੀ ਦਿਨ ਵੀ ਆ ਗਏ ਫਤਿਹਗੜ੍ਹ ਸਾਹਿਬ, ਪਰ ਪਹਿਲਾਂ ਵੀ ਤੁਸੀਂ, ਤੁਹਾਡੀ ਜਿੰਨੀ ਵੀ ਉਮਰ ਹੈ, ਤੁਸੀਂ ਪਹਿਲਾਂ ਦੇਖਦੇ ਆਏ ਹੋ, ਪਹਿਲਾਂ ਹੋਰ ਤਰੀਕੇ ਨਾਲ ਉੱਥੇ ਮਨਾਏ ਜਾਂਦੇ ਸੀ ਸ਼ਹੀਦੀ ਦਿਹਾੜੇ, ਹੁਣ ਬਹੁਤ ਫਰਕ ਪੈ ਗਿਆ। ਇਹਦਾ ਕਾਰਨ ਕੀ ਮੰਨਦੇ ਹੋ? ਨਵੀਂ ਪੀੜ੍ਹੀ ਟਰੈਕਟਰਾਂ ਦੇ ਡੈਕ ਲਾ ਕੇ ਭਜਾਈ ਫਿਰਦੇ ਨੇ, ਉੱਥੇ ਜਾਂਦੇ ਨੇ, ਚਲੋ ਲੰਗਰ 'ਚ ਸੇਵਾ ਵੀ ਕਰਦੇ ਨੇ, ਇਹ ਵੀ ਗੱਲ ਨਹੀਂ, ਪਰ ਇੰਨਾ ਬਦਲਾਅ ਕਿਉਂ ਆ ਗਿਆ ਹੋਇਆ? ਇਹਦਾ ਕਾਰਨ ਕੀ ਮੰਨਦੇ ਹੋ? ਲੋਕ ਧਰਮ ਤੋਂ ਦੂਰ ਕਿਉਂ ਜਾ ਰਹੇ ਨੇ?
ਮੈਨੂੰ ਤਾਂ ਲੱਗਦਾ ਵੀ ਲੋਕਾਂ ਨੂੰ ਜਿਹੜੇ ਆਪਣੇ ਜੀਵਨ ਪੱਧਰ, ਜਿਹੜੇ ਜੀਵਨ ਆ ਨਾ, ਉੱਚਾ ਸੁੱਚਾ ਜੀਵਨ, ਉਹ ਥੋੜ੍ਹਾ ਬਹੁਤ ਫਰਕ ਪੈ ਗਿਆ ਜੀ। ਨਿਤਨੇਮੀ ਹੁਣ ਸਾਰੇ ਫਿਰ ਇੱਧਰ ਸਾਈਡ ਨਾ ਜਾਵੇ ਧਿਆਨ। ਆਹ ਦਿਨਾਂ 'ਚ ਤਾਂ ਬੰਦਾ ਉਹੀ ਸੌਂਦਾ, ਬੰਦਾ ਉੱਚੀ ਬੋਲਣਾ ਜਾਂ ਸਪੀਕਰ ਲਾਉਣੇ, ਇਹ ਸੋਗ ਦੇ ਦਿਨ ਚੱਲਦੇ, ਬਹੁਤ ਜ਼ਿਆਦਾ ਕਸ਼ਟ ਦਿਨ ਆ ਇਹ ਸਾਰੇ ਸੰਸਾਰ ਵਾ ਪੰਥ ਵਾ ਸਾਰੇ ਵਾਸਤੇ। ਇਹ ਤਾਂ ਵੀ ਇਹੋ ਜਿਹੀ ਇੰਨੀ ਇਹ ਤੋਂ ਵੱਧ ਕੁਰਬਾਨੀ ਕੋਈ ਦੁਨੀਆ 'ਤੇ ਹੈ ਹੀ ਨਹੀਂ। ਵੀ ਸਾਦਗੀ ਰਹਿਣਾ, ਸਿੰਪਲ ਰਹਿਣਾ ਚਾਹੀਦਾ, ਸਿੰਪਲ, ਬਿਲਕੁਲ ਸਿੰਪਲ।
ਫਿਰ ਮਤਲਬ ਸਾਲ 'ਚ ਇੱਕ ਮਹੀਨਾ ਯਾਦ ਕਿਉਂ ਕਰਦੇ ਨੇ, 11 ਮਹੀਨੇ ਕਿਉਂ ਨਹੀਂ ਯਾਦ ਕਰਦੇ?
ਨਹੀਂ ਚਲੋ ਯਾਦ ਹਮੇਸ਼ਾ ਰੱਖਣਾ ਪੈਣਾ ਚਾਹੀਦਾ ਵੈਸੇ, ਜਿਹੜੀ ਇੰਨੀ ਕੁਰਬਾਨੀ ਕੀਤੀ ਹੈ, ਤੁਸੀਂ ਹਿਸਾਬ ਲਾ ਲਓ ਜਿਹੜਾ ਆਪਾਂ ਨੂੰ ਪ੍ਰਮਾਤਮਾ ਨੇ, ਤੁਸੀਂ ਥੋੜ੍ਹੀ ਗੱਲ 'ਤੇ ਆ ਗਏ ਆਪਾਂ ਵੀ ਜਿਹੜੀ ਸ਼ਹੀਦੀ ਪਾਈ ਤੀ ਨੌ ਪਾਤਸ਼ਾਹੀ ਨੇ, ਇਹ ਪਾਈ ਤੀ ਜਿਹੜੇ ਹਿੰਦੂ ਪੰਡਤ ਵਿਚਾਰੇ ਉਹਨਾਂ ਵਾਸਤੇ ਕੁਰਬਾਨੀ ਕਰੀ। ਹੁਣ ਆਪਣੇ ਕਿਰਪਾ ਪ੍ਰਮਾਤਮਾ ਇਹਨੂੰ ਰਾਜ ਵੀ ਬਖਸ਼ਤਾ ਪ੍ਰਮਾਤਮਾ ਨੇ ਦੁਬਾਰੇ ਫੇਰ ਸੈਂਟਰ ਦਾ ਰਾਜ ਇਹਨਾਂ ਨੂੰ ਪ੍ਰਮਾਤਮਾ ਬਖਸ਼ਤਾ, ਵੀ ਇਹਨਾਂ ਨੂੰ ਚੇਤ ਰੱਖਣਾ ਚਾਹੀਦਾ ਵੀ ਜੇ ਤਾਂ ਸਾਨੂੰ ਪ੍ਰਮਾਤਮਾ ਨੇ ਇੰਨੀ ਸਾਡਾ ਧਰਮ ਰੱਖਿਆ, ਸਾਨੂੰ ਸਰਕਾਰ ਸਰਦਾਰੀਆਂ ਬਖਸ਼ੀਆਂ, ਵੀ ਉੱਧਰ ਵੀ ਧਿਆਨ ਰੱਖਣਾ ਚਾਹੀਦਾ ਵੀ ਇਨਸਾਫ ਬੇਇਨਸਾਫੀ ਕਿਸੇ ਨਾਲ ਕਰਨ, ਯਾਦ ਰੱਖਣ ਪਰਮਾਤਮਾ ਹਮੇਸ਼ਾ।
ਇੱਕ ਨਾ ਪੰਜਾਬ ਦੇ ਲੋਕ ਜਿਹੜੇ ਇਤਿਹਾਸ ਪੜ੍ਹਦੇ ਨੇ, ਉਹ maharaja ranjit singh ਦੇ ਰਾਜ ਨੂੰ ਯਾਦ ਕਰਦੇ ਨੇ, sikh raaj ਨੂੰ ਯਾਦ ਕਰਦੇ ਨੇ, ਉਹੋ ਜਿਹੀਆਂ ਚੀਜ਼ਾਂ ਉਮੀਦ ਰੱਖਦੇ ਦੁਬਾਰਾ ਆਉਣਗੀਆਂ?
ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਜਾਣੇ ਸੱਚੇ ਪਾਤਸ਼ਾਹ ਕਿਰਪਾ ਕਰੋ ਆਵੇ, ਲੋੜ ਬਹੁਤ ਹੈ, ਲੋੜ ਬਹੁਤ ਹੈ। ਜਿੰਨਾ ਸਮਾਂ ਹੁਣ ਖਰਾਬ ਚੱਲਦਾ ਨਾ, ਜਿਹੜੇ ਆਪਣੇ ਸਰਕਾਰ ਨੇ ਆਪਣੀ ਜਿਹੜੀ ਮੋਰਲ ਡਿਊਟੀ ਉਹ ਸਮਝੀ ਨਹੀਂ ਇਹ ਤਾਂ। ਜੋ ਕਿੰਨਾ ਨਸ਼ਾ ਵਧੇ, ਚਾਰ ਨਸ਼ਾ ਵੱਧ ਰਿਹਾ ਹੈ, ਕਰਪਸ਼ਨ ਵੱਧ ਰਹੀ ਹੈ, ਦੁੱਧ 'ਚ ਮਿਲਾਵਟ, ਦਵਾਈਆਂ 'ਚ ਮਿਲਾਵਟ, ਖਾਣੇ ਪੀਣੇ ਮਿਲਾਵਟ, ਬੁਰਾ ਹਾਲ। ਹਾਲਾਂਕਿ ਸਰਕਾਰ ਦੀ ਡਿਊਟੀ ਇਹ ਬਣਦੀ ਕੰਮ ਕਰਨਾ ਵੀ ਜਿਹੜਾ ਮਿਲਾਵਟ ਖੋਰ ਨੂੰ, ਕਰਪਸ਼ਨ ਨੂੰ ਠੱਲ ਪਾਉਣ। ਦੇਖੋ ਇਹਨਾਂ ਕੋਲ ਸਾਰੇ ਉਹ ਨੇ, ਏਜੰਸੀਆਂ ਕਿੰਨੀਆਂ ਨੇ ਇਹਨਾਂ ਕੋਲ ਸਰਕਾਰ ਕੋਲ, ਦੇਖੋ ਇੰਟੈਲੀਜੈਂਸੀ ਹੈ, ਵਿਜੀਲੈਂਸ ਹੈ, ਸਭ ਕੁਛ ਹੈ ਇਹਨਾਂ ਕੋਲ। ਫਿਰ ਇੰਸਪੈਕਟਰ ਭਰਤੀ ਕੀਤੇ ਨੇ ਇਹਨਾਂ ਨੇ ਜਿਹੜੇ ਚੈੱਕ ਕਰਨ ਜਾ ਕੇ ਵੀ ਕੋਈ ਮਿਲਾਵਟ ਹੁੰਦੀ ਕਿਸੇ ਚੀਜ਼, ਕੋਈ ਘਟੀ ਜਾਂਦੀ ਹੋਵੇ, ਡੁਪਲੀਕੇਟ ਚੀਜ਼ ਜਾਂਦੀ ਹੋਵੇ ਕਿਸੇ ਵਾਸਤੇ, ਉੱਧਰ ਧਿਆਨ ਨਹੀਂ ਹੈਗਾ ਸਰਕਾਰਾਂ ਦਾ।
ਹਾਲਾਂਕਿ ਇਹਦੇ ਸਰਕਾਰ ਦਾ ਕੋਈ ਖਰਚ ਨਹੀਂ ਹੁੰਦਾ ਪਰ ਕੋਈ ਜਿਹੜੇ ਮੰਨ ਲਓ ਹੁਣ ਆਪਣੇ ਜਿੰਨੇ ਜ਼ਿਲ੍ਹਾ, ਹਰੇਕ ਜ਼ਿਲ੍ਹੇ 'ਚ SSP ਤੈਨਾਤ ਹੈ, DC ਤੈਨਾਤ ਹੈ, ਇਹਦੀ ਡਿਊਟੀ ਬਣਦੀ ਹੈ, ਮੋਰਲ ਡਿਊਟੀ ਬਣਦੀ ਹੈ ਵੀ ਤੁਸੀਂ ਦੇਖਣਾ ਸਾਰਾ ਢਾਂਚਾ ਵੀ ਕੀ ਹੋ ਰਿਹਾ ਸਾਡੇ ਜ਼ਿਲ੍ਹੇ 'ਚ।
ਚਲੋ ਇਹ ਵੀ ਗੱਲ ਤੁਹਾਡੀ ਸਹੀ ਹੈ, ਪਰ ਜਿਹੜਾ ਮਤਲਬ ਪਹਿਲਾਂ Maharaja ranjit singh ਦਾ ਰਾਜ ਸੀਗਾ, ਉਹਦੇ 'ਚ ਫਰਕ ਕੀ ਸੀਗਾ?
ਡਿਊਟੀ ਨਿਭਾਉਣਾ ਆਪਦੀ।
ਉਦੋਂ ਇੱਦਾਂ ਐਸੀ ਕਿਹੜੀ ਚੀਜ਼ ਸੀ ਵੀ ਜਿਹੜੀ ਹੁਣ ਨਹੀਂ ਹੋ ਰਹੀ ਹੈਗੀ?
ਉਹ ਰਾਜੇ ਸੀਗੇ ਧਰਮੀ, ਧਰਮੀ ਰੱਬ ਤੇ ਡਰਦੇ ਤੇ ਰੱਬ ਨੂੰ ਮੰਨਦੇ ਤੇ, ਹੁਣ ਲੋਕਾਂ ਨੂੰ ਡਰ ਨਹੀਂ ਰਿਹਾ। ਜੇ ਆਪਾਂ ਨਾ ਡਰੀਏ ਰੱਬ ਤੋਂ ਵੀ ਸਾਡਾ ਕੀ ਬਣੂ ਕੱਲ੍ਹ ਨੂੰ। ਜੇਕਰ ਹੁਣ ਆਪਾਂ ਦੇਖੋ ਪਰਮਾਤਮਾ ਵਰਤਾਰਾ ਵਰਤਾਏ ਰਿਹਾ, ਜੇ ਆਪਾਂ ਰਾਜ ਦੇ ਭਾਗ ਦੇ ਨਸ਼ੇ ਕੇ ਗਲਤ ਕੰਮ ਕਰਦਾ ਕੋਈ, ਦੇਖੋ ਹੁਣ ਆਪਾਂ ਸਾਹਮਣੇ ਬਣਾਓਗੇ ਨਾਲ ਕਿਸੇ ਦਾ ਵਰਤਾਰਾ ਪਰਮਾਤਮਾ ਵਰਤਾ ਰਿਹਾ। ਇੱਕ ਇਹਦੀ ਵਾਰੀ ਆਊ ਕਿਸੇ, ਜਿਹੜੇ ਹੰਕਾਰ ਕਰਕੇ ਰਾਜ ਕਰਨਗੇ, ਹੈਂਕੜ ਦਿਖਾਉਣਗੇ, ਪਰਮਾਤਮਾ ਰੱਬ ਦਾ ਦੇਖਦਾ ਉੱਪਰ। ਜਿਹੜਾ ਗਰੀਬ ਆ, ਸਾਰੀ ਗਰੀਬ ਜਨਤਾ ਵੱਸਦੀ ਹੈ ਸਾਰੇ ਪਾਸੇ, ਉਹਦੀ ਤਾਂ ਅੰਦਰੋਂ ਜੀ ਨਿਕਲਦੇ ਦੁਰਸੀਸ, ਉਹਦਾ ਬਹੁਤ ਨੁਕਸਾਨ ਕਰਦੀ ਹੈ। ਸੀਸ ਲੈਣੀ ਚਾਹੀਦਾ ਸਰਕਾਰ ਨੂੰ ਹਮੇਸ਼ਾ ਸੀਸ। ਇੱਕ ਲੋਕ ਤਾਂ ਤਰਸ ਰਹੇ ਵੀ ਯਾਰ ਸਾਨੂੰ ਵਧੀਆ ਲੋੜ ਵਿੱਦਿਆ ਸਾਨੂੰ ਮਿਲੇ ਸਸਤੀ, ਸਾਡਾ ਇਲਾਜ ਸਾਡਾ ਸਸਤਾ ਹੋਵੇ, ਉਹਦਾ ਧਿਆਨ ਨਹੀਂ। ਲੋਕਾਂ ਦਾ ਧਿਆਨ ਵੰਡਣ ਵਾਸਤੇ ਖੜੇ ਕਰਦੇ ਮੁੱਦੇ ਵੀ ਸਾਡੇ ਫਿਰ ਜਾਣ ਮੁੱਦਿਆਂ 'ਚ ਭੜਕ ਕੇ ਇੱਧਰ ਧਿਆਨ ਨਾ ਜਾਵੇ ਲੋਕਾਂ ਦਾ ਵੀ ਸਾਡੀ ਮੰਗ ਕੀ ਅਸਲੀ ਮੰਗ ਕੀ ਹੈ। ਮੈਂ ਤਾਂ ਇਹੀ ਤੁਹਾਡੇ ਮੀਡੀਆ ਸਿਰ ਬੇਨਤੀ ਕਰਦਾ, ਤੁਹਾਡੇ ਮੀਡੀਆ ਦੇ ਜ਼ਰੀਏ ਪਰਮਾਤਮਾ ਵੀ ਕਿਰਪਾ ਕਰੇ ਇਹਨਾਂ ਨੂੰ, ਜਿਹੜੇ ਆਪਣੇ ਰਾਜਨੀਤਿਕ ਲੋਕ ਜਾਂ ਆਪਣੇ ਰਾਜਨੇਤਾ ਸਾਰੇ ਸਾਨੂੰ ਮੰਨ ਲਓ ਪ੍ਰਧਾਨ ਮੰਤਰੀ ਦਾ, ਮੁੱਖ ਮੰਤਰੀ ਲਾ ਲਓ, ਵੀ ਆਪਦਾ ਸਹੀ ਡਿਊਟੀ ਨਿਭਾਉਂਦੇ ਹੋਏ ਆਪਦਾ ਜਨਤਾ ਦਾ ਭਲਾ ਕਰਨ। ਮੇਰੀ ਤਾਂ ਇਹੀ ਬੇਨਤੀ ਹੈ।
ਥੋੜ੍ਹੇ ਜਿਹੇ ਸ਼ਬਦਾਂ 'ਚ ਇਹ ਦੱਸ ਦਿਓ, ਦੋ ਚਾਰ ਲਾਈਨਾਂ 'ਚ, ਜਿਹੜੇ ਬੱਚੇ ਅੱਜ ਕੱਲ੍ਹ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹ ਟ੍ਰੈਂਡ ਬਣ ਗਿਆ ਕਿ ਲੋੜ ਮਹਿਸੂਸ ਕਰਦੇ ਨੇ ਵੀ ਇੱਥੇ ਕੁਛ ਹੈ ਨਹੀਂ?
ਨਹੀਂ, ਥੋੜ੍ਹੀ ਲੋੜ ਵੀ ਹੈ ਜੀ, ਲੋੜ ਵੀ ਹੈਗੀ। ਜੇ ਉਰੇ ਬੱਚਿਆਂ ਨੂੰ ਮਿਲ ਜਾਵੇ ਜੋਬ, ਮਿਲ ਜਾਵੇ ਮਾੜੀ ਮੋਟੀ ਕਿਸੇ ਪਾਸੇ, ਫਿਰ ਸ਼ਾਇਦ ਨਾ ਜਾਣ। ਕੁਛ ਪਰਸੈਂਟ ਟ੍ਰੈਂਡ ਵੀ ਹੋ ਸਕਦਾ, ਪਰ ਜ਼ਿਆਦਾ ਲੋੜ ਜ਼ਿਆਦਾ ਹੈ। ਲੋਕ ਆਖਦੇ ਵੀ ਜੇ ਕੰਮ ਮਿਲੇ ਫਿਰ ਨਾ ਜਾਣ, ਜੇ ਕੰਮ ਉਰੇ ਮਿਲ ਜਾਵੇ। ਇੱਕ ਜਿਹੜੇ ਮੇਨ ਢਾਂਚਾ ਸੁਣਦੇ ਹਾਂ ਅਸੀਂ, ਚਲੋ ਇਸ ਤੋਂ ਬਾਹਰ ਗਏ ਨਹੀਂ, ਵੀ ਜਿਹੜਾ ਉਰੇ ਪ੍ਰਸ਼ਾਸਨਿਕ ਢਾਂਚਾ ਹੈ ਉਹ ਆਪਣੇ ਡਾਵਾਂਡੋਲ ਹੈ, ਬਾਹਰ ਠੀਕ ਹੈ, ਬਸ ਗੱਲ ਤਾਂ ਇੰਨੀ ਹੈ। ਅਸੀਂ ਆਪਣੇ ਜਿਹੜੇ ਮੰਤਰੀ ਨੇ, ਅਫਸਰ ਨੇ, ਬਾਹਰ ਜਾਂਦੇ ਨੇ ਸੈਮੀਨਾਰਾਂ ਦੇ ਫੌਰਨ, ਪਰ ਸਿੱਖ ਕੇ ਨਹੀਂ ਆਉਂਦੇ, ਖਾਨੀ ਕਰਦੇ ਉਰੇ ਲਾਗੂ ਕਰਦੇ। ਕਹਿੰਦੇ ਨਾ ਕਿ ਬਾਹਰ ਵਧੀਆ, ਪੂਰੇ ਕਰਦੇ, ਇਹਨਾਂ ਦੇ ਹੱਥਾਂ ਕਰ ਲੈਣੇ, ਕਿਉਂ ਨਹੀਂ ਕਰ ਸਕਦੇ? ਮੁੱਖ ਮੰਤਰੀ ਕਰ ਸਕਦਾ, ਪੰਜਾਬ ਦਾ ਮਾਲਕ ਹੈ, ਪ੍ਰਧਾਨ ਮੰਤਰੀ ਇੰਡੀਆ ਦਾ ਮਾਲਕ ਹੈ, ਕਰ ਸਕਦਾ ਸੁਧਾਰ, ਕਿਉਂ ਨਹੀਂ ਕਰ ਸਕਦੇ? ਉਹਦੇ ਹੱਥ ਵਾਂਗ ਹੋ ਰਿਹਾ। ਤੂੰ ਸੈਮੀਨਾਰ ਜਾਂਦੇ ਨੇ, ਜੋ ਸੁਣਿਆ ਅਸੀਂ ਜਾਂਦੇ ਸੈਮੀਨਾਰ ਤੇ ਵੀ ਦੇਖਣ ਆ ਕੇ ਸਾਰੇ ਸਿੱਖ ਕੇ ਕਰਨੀ ਕਿ ਆਉਂਦੇ ਨੇ ਉੱਧਰੋਂ, ਇਹ ਉਰੇ ਲਾਗੂ ਨਹੀਂ ਕਰਦੇ। ਗੱਲ ਤਾਂ ਆਪਣੀ ਇਹ ਨਹੀਂ, ਜੋ ਸੁਣਿਆ ਲੋਕਾਂ ਦੇ ਨਾ, ਜੋ ਲੋਕ ਦੱਸ ਰਹੇ ਨੇ, ਜਿਹੜਾ ਪ੍ਰਸ਼ਾਸਨਿਕ ਢਾਂਚਾ ਹੈ ਉਹ ਆਪਣੇ ਡਾਵਾਂਡੋਲ ਹੈ, ਬਾਹਰ ਠੀਕ ਹੈ। ਇਹ ਵੀ ਇੱਕ ਪਲੱਸ ਪੁਆਇੰਟ ਹੈ ਬਾਹਰ ਦਾ ਜ਼ਿਆਦਾ। ਜੇ ਉਰੇ ਠੀਕ ਹੋ ਜਾਵੇ, ਉਰੇ ਵੀ ਸਭ ਕੁਛ ਹੈ। ਕਿਰਪਾ ਕਰਨ ਪਰਮਾਤਮਾ। ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਸਾਡੇ ਨਾਲ ਸਨ ਪਿੰਡ ਦੇ ਬਹੁਤ ਸਾਰੇ ਬਜ਼ੁਰਗ ਲੋਕ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਆਪਣੀ ਰਾਏ ਰੱਖੀ ਹੈ ਕਿ ਕਿਹੜੀਆਂ ਸਮੱਸਿਆਵਾਂ ਨਾਲ ਅੱਜ ਵੀ ਉਹਨਾਂ ਨੂੰ ਜੂਝਣਾ ਪੈ ਰਿਹਾ। ਨਿੱਜੀ ਕੈਮਰਾਮੈਨ ਨਾਲ ਗੁਰਪ੍ਰੀਤ ਸਿੰਘ ਚੱਠਾ, nidar punjabi media, Patiala.